ਮੈਂ ਡੀਜ਼ਲ ਭੇਜਣਾ ਹੈ ਤੁਸੀਂ ਟਰੈਕਟਰ ਲਾ ਕੇ ਆਪਾਂ ਕਰ ਲਓ ਆਪਣੇ ਪਿੰਡ ਦੇ ਵਿੱਚੋਂ ਜੀ ਅੱਗੇ ਵੀ ਅੱਗੇ ਵੀ ਆਪਣੇ ਪਿੰਡ ਦੇ ਵਿੱਚੋਂ ਰੋਟ ਆਪਣੀ ਬਹੁਤ ਵੱਧ ਹੋਰ ਦੀ ਤਾਂ ਕੋਈ ਨਹੀਂ ਮੈਂ ਤਾਂ ਨਹੀਂ ਅਸੀਂ ਤਾਂ ਜਿੱਦੇ ਜੋਗੇ ਤੁਹਾਡੇ ਨਾਲ ਅੱਗੇ ਕਰਦਾ ਮੈਂ ਤਾਂ ਇੱਕੋ ਹੀ ਕਹਨੇ ਆ ਦੇਖੋ ਪੰਜਾਬ ਨੂੰ ਖਤਮ ਕਰਦਾ ਝਾੜੂ ਵਾਲੇ ਨੇ ਉਦੋਂ ਪਹਿਲੇ ਕਾਂਗਰਸ ਕੀਤਾ ਅਸੀਂ ਹੁਣ ਇਹਨਾਂ ਨੇ ਆਪਾਂ ਜੇ ਆਪਾਂ ਫੜੇ ਵੀ ਸੰਭਾਲ ਲਈਏ ਹਾਂਜੀ ਹਾਂਜੀ ਆਪਾਂ ਇਕੱਠੇ ਹੋ ਕੇ ਆਪਾਂ ਨੂੰ ਸੰਭਾਲ ਲਈਏ ਤਾਂ ਹੀ ਬਚਾਂਗੇ ਨਹੀਂ ਤਾਂ ਪਿੱਛੇ ਸਾਡਾ ਫਰਜ਼ ਹੈ ਬਾਤ ਨੂੰ ਸਹੀ ਦੱਸੋ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਅਸੀਂ ਜੋ ਮਦਦ ਅਸੀਂ ਦਿਲੋਂ ਕਰ ਰਹੇ ਹਾਂ ਜੋ ਮੈਂ ਮੈਂ ਇਹਨੂੰ ਭੇਜੂਗਾ ਕੱਲ ਪਰ ਤੁਹਾਨੂੰ ਪਿਆ 15 20 ਤਰੀਕ ਦੇ ਬਾਅਦ ਜਦੋਂ ਵੀ ਤੁਸੇ ਉਹਦੇ ਕੋਲ ਪਾਣੀ ਜੇ ਕਟਿਆ ਸਿੱਗਲ ਜੀ ਤੁਹਾਨੂੰ ਕੰਟਰੈਕਟ ਕਰ ਲਿਓ ਆਪਾਂ ਉਹਦੇ ਹਿਸਾਬ ਨਾਲ ਸਰ ਬਾਕੀ ਕੀ ਕੋਈ ਇੰਨਾ ਸਰ ਤੁਹਾਡਾ ਡੀਜਾ ਦਾ ਸਰ ਖਸ਼ਮਾਚਾਰਾ ਸਾਨੂੰ ਉਹ ਦਿਨ ਮਿਲ ਗਿਆ ਸੀ ਹੋਰ ਭੇਜਾਂਗੇ ਤੁਹਾਨੂੰ ਹੋਰ ਚਾਰ ਭੇਜਾਂਗੇ ਪਾਣੀ ਦਾ ਸਰ ਜੀ ਚਾਰੇ ਨੂੰ ਥੋੜਾ ਸਰ ਡਾਉਣੇ ਦਾ ਮੈਂ ਥੋੜੀ ਸਾਰੀ ਜਗ੍ਹਾ ਦੇਖ ਲਈ ਹੈ ਆ ਜਿਹੜਾ ਪੱਕਾ ਇਲਾਜ ਇਹਦਾ ਜਦੋਂ ਆਪਣੀ ਸਰਕਾਰ ਆ ਜਾਂਦੀ ਹੈ ਤੇ ਆ ਸਾਰੇ ਸੀਮੈਂਟ ਦੇ ਪੱਕੇ ਬੰਦ ਬਣਾਉਣੇ ਪੈਣੇ ਆ ਮੈਂ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਸਾਰੇ ਦਰਿਆਵਾਂ ਦੇ ਨਹਿਰੀਕਰਨ ਆਪਾਂ ਜਵੇਂ ਬਣਾਉਣੇ ਆ ਓਵੇਂ ਕਰਾਂਗੇ ਕਿਉਂਕਿ ਉਹਦੇ ਬਿਗਾਰੇ ਇਲਾਜ ਨਹੀਂ ਹੈ ਤੇ ਆਪਾਂ ਨੂੰ ਇੱਕ ਵਾਰ ਦੂਜੀ ਗੱਲ ਮੈਂ ਕਹਿਣਾ ਚਾਹਣਾ ਜਿਵੇਂ ਬਾਪੂ ਬਾਦਲ ਨੇ ਆ ਜਮੀਨਾ ਕੱਚੀਆਂ ਤੋਂ ਪੱਕੀਆਂ ਕਰਤੀਆਂ ਸੀ ਪਰ ਕਾਂਗਰਸ ਨੇ ਤਾਂ ਕਿ ਟੁੱਟੀਆਂ ਪਹਿਲੇ ਹਫਤੇ ਮੈਂ ਪੱਕੀਆਂ ਕਰੂੰਗਾ ਸਾਰਿਆਂ ਦੀ ਆਪਣੇ ਸਾਰੀਆਂ ਜਮੀਨਾ ਜਿਹੜੀਆਂ ਕੱਚੀਆਂ ਸਾਰੀਆਂ ਪੱਕੀਆਂ ਹੋ ਜਾਣਗੀਆਂ ਥੋੜੀਆਂ ਹੁਣ ਮੈਂ ਇਹਨਾਂ ਨੂੰ ਕਿਹਾ ਜੇ ਬੰਦ ਵਸਦੇ ਕੋਈ ਡੀਜ਼ਲ ਦੀ ਲੋੜ ਆ ਮੈਂ ਡੀਜ਼ਲ ਭੇਜ ਦੂੰਗਾ ਜੇ ਇੱਥੇ ਇੱਕ ਤਾਂ ਚਾਰਾ ਨੀਰਾ ਤੇ ਤੂੜੀ ਉਹ ਤਾਂ ਭੇਜਣੇ ਆ ਅਸੀਂ ਪੈਦਾਗੇ ਉੱਥੇ ਮਸ਼ੀਨਾ ਲਾ ਕੇ ਅਜੀ ਫੋੜੇ ਆਪ ਦੇਖੋ ਫੋਕੀ ਮਸ਼ੀਨ ਦੇ ਮੱਛਰ ਮੋਛੜ ਦੀ ਸਾਰੀ ਬਿਮਾਰੀਆਂ ਖਤਮ ਕਰਕੇ ਮੈਂ ਮਸ਼ੀਨਾ ਆ ਗਈਆਂ ਮੇਰੇ ਕੋਲੇ ਉਹ ਭੇਜ ਦੂੰਗਾ ਤੇ ਬਾਕੀ ਜਿੱਥੋਂ ਦਾ ਜਿੰਨਾ ਸਾਰਿਆਂ ਦਾ ਤਾਂ ਵੀ ਦੇਣੀ ਸੀ ਜਿੰਨਾ ਅਸੀਂ ਦੇ ਸਕੀਏ ਵੀ ਕੋ ਹੁਣ ਤਾਂ ਅਸੀਂ ਕੋਸ਼ਿਸ਼ ਕਰਦੇ ਨੇ ਲੱਭਣਾ ਕਿੱਥੇ ਕਿੱਥੇ ਮਿਲ ਰਿਹਾ ਜਿੰਨਾ ਦੇ ਸਕੀਏ ਅਸੀਂ ਵੀ ਵੀ ਦੇਵਾਂਗੇ ਤੇ ਜੇ ਕੋਈ ਆਪਣੀ ਜ਼ਮੀਨਾਂ ਤੁਸੀਂ ਠੀਕ ਕਰਨੀਆਂ ਉਹਦੇ ਬਾਅਦ ਡੀਜ਼ਲ ਦਾ ਵੀ ਕੋਈ ਕਸੀ ਇੰਤਜ਼ਾਮ ਕਰਦੇ